ਗੁਰਪ੍ਰੀਤ, ਬਹੁਤ
ਲਓ, ਹਰਮਨ ਬੁਲਟ ਫੇਰ ਆ ਗਿਆ ਹੈ। ਹਰਮਨ ਬੁਲਟ ਫੇਰ ਆ ਗਿਆ ਹੈ। ਜਿਹੜੇ ਜਿਹੜੇ ਬੁਲਟ ਨੂੰ ਪਿਆਰ ਕਰਦੇ ਆ, ਇੱਕ ਵਾਰ ਤਾੜੀਆਂ ਜ਼ੋਰਦਾਰ। ਹਰਮਨ ਬੁਲਟ ਕਹਿੰਦੇ ਰੇਡ ਪਾਉਣ ਵਧਿਆ ਹੋਇਆ ਹੈ। ਜਾਫੀ ਚਾਰ ਸਾਹਮਣੇ ਤਿਆਰ ਨੇ। ਆਹ ਚਾਰਾਂ ਦੇ ਵਿੱਚੋਂ ਵੇਖੋ, ਇਹ ਹੈ ਔਲਖਾਂ ਵਾਲਾ ਅਮਰਤ, ਇਹ ਜਿੰਦਰ ਬੁੱਟਰ ਉਹਨਾਂ ਦਾ, ਦਲਜੀਤ ਸੋਤੇ ਉਹਨਾਂ ਦਾ, ਆਹ ਮੇਜਰ ਨੱਤ ਉਹਨਾਂ ਦਾ, ਕਹਿੰਦੇ ਕਰਮਜੀਤ ਸੁੰਨੜ ਉਹਨਾਂ ਦਾ, ਮਾਨੇ ਰੂਮੀ। ਬੱਲੇ ਬੱਲੇ ਬੱਲੇ। ਆਹ
ਕਮਾਲ ਕਰਦਾ ਹੋਇਆ ਮੁੰਡਾ, ਕਮਾਲ ਕਰਦਾ ਹੋਇਆ ਮੁੰਡਾ
ਸਾਬੀ ਸਰਾਈ ਜੀ ਆਖਦੇ ਨੇ, ਹਰਮਨ ਬੁਲਟ ਦੇ ਜਿਹੜਾ ਜਾਫੀ ਜੱਫਾ ਲਾਵੇਗਾ, 200 ਡਾਲਰ ਹੋਣਗੇ। ਲਓ, ਇਸ ਸਮੇਂ ਉਹ ਹਰਮਨ ਬੁਲਟ ਤੇ ਦੂਜੇ ਪਾਸੇ ਉਹ ਫਰਿਆਦ, ਉਹ ਕਬੱਡੀ, ਉਹ ਕਬੱਡੀ, ਕਬੱਡੀ, ਕਬੱਡੀ,
ਫਰਿਆਦ, ਫਰਿਆਦ, ਫਰਿਆਦ ਅਲੀ।
ਹਰਮਨ
ਬੁਲਟ, ਬੁਲਟ, ਪੁਆਇੰਟ ਬੁਲਟ ਦਾ। ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ, ਬੁਲਟ ਦਾ ਪੁਆਇੰਟ ਆ। ਮੈਂ ਆਪਣੇ ਵੱਲੋਂ ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਦਾ ਧੰਨਵਾਦ ਕਰਦਾ। 2017 ਦੇ ਵਿੱਚ ਇਸ
ਉਹ ਬੰਦੇ ਕਦੇ ਨਹੀਂ ਤਰੱਕੀ ਕਰਦੇ।
ਉਹ ਬੰਦੇ ਕਦੇ ਨਹੀਂ ਤਰੱਕੀ ਕਰਦੇ। ਜੇ ਦੂਜਿਆਂ ਦੀ ਲੱਤ ਖਿੱਚੋਗੇ ਤੇ ਤੁਹਾਡੀ ਲੱਤ ਦੋ ਕਦਮ ਪਿੱਛੇ ਵੱਲ ਜਾਊਗੀ। ਜੇ ਹੱਲਾਸ਼ੇਰੀ ਦਿਓਗੇ ਨਾ, ਤੇ ਫਿਰ ਤੁਸੀਂ ਉਸ ਤੋਂ ਅੱਗੇ ਨਿਕਲ ਜਾਓਗੇ। ਹੁਣ ਦੇਖਦੇ ਆ ਬੁਲਟ ਦੀ ਕਬੱਡੀ ਆ। ਉਧਰ ਅੰਟਾਰੀਓ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਕਾਲੇ ਹਾਸ ਹੋਣੀਂ ਵੀ ਮੁਬਾਰਕਬਾਦ ਭੇਜਦੇ ਆ। ਬੰਤ ਨਿੱਝਰ ਹੋਣਾਂ ਦਾ ਵੀ ਧੰਨਵਾਦ। ਬੁਲਟ ਦੀ ਕਬੱਡੀ ਦੇ ਦੂਸਰੇ ਪਾਸੇ ਉਹ ਦੇਖਿਓ, ਟੱਕਰ ਹੋ ਗਈ, ਫਰਿਆਦ। ਵਾਹ।
ਹਰਮਨ।
ਵਾਹ, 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 ਵਾਹ।
ਇਹ ਆ ਹਰਮਨ ਬੁਲਟ ਆ ਖੀਰਾਂਵਾਲ ਦੀ ਧਰਤੀ ਦਾ, ਕਿ ਜ਼ਿਲ੍ਹੇ ਕਪੂਰਥਲੇ ਨੇ ਦਿੱਤੇ ਤਗੜੇ ਸਟਾਰ ਕਬੱਡੀ ਨੂੰ। ਨਾਲ ਬੈਸਟ ਜਾਫੀ ਤੇ ਬੈਸਟ ਧਾਵੀ ਦਾ ਜੋਤੀ ਸਮਰਾ ਜੀ ਹੋਣਾਂ ਵੱਲੋਂ ਮਾਣ ਸਨਮਾਨ ਕੀਤਾ ਜਾਣਾ। ਲੋ ਹਰਮਨ ਆ ਗਿਆ, ਉਹ ਹਰਮਨ ਬੁਲਟ।
ਲਖਿਆ, ਜੇ ਕਹੀਏ ਬੁਲਟ ਆ ਗਿਆ ਨਾ ਵੀ ਫੇਰ ਪਤਾ ਲੱਗਦਾ, ਜੇ ਕਹੀਏ ਹਰਮਨ ਆ ਗਿਆ, ਜੇ ਕਹੀਏ ਆਹ ਦੇਖੀਏ ਬਈ ਸਪਾਈਡਰਮੈਨ ਆ ਗਿਆ। ਵਾਹ, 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 ਵਾਹ।
ਇਹ ਆ ਹਰਮਨ ਬੁਲਟ ਖੀਰਾਂਵਾਲ ਦੀ ਧਰਤੀ ਦਾ।
ਪੈਂਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ ਵੇਖੇ ਖੜ ਖੜ ਕੇ।
ਉਹ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ
ਕੋਕੇ ਜੜ ਜੜ ਕੇ।